ਹਰਤੇ ਸੋਕੇ ਕੁਦਰਤ ਦੀ ਆਫਤ ਨਹੀਂ ਇਹ ਪ੍ਰਬੰਧ ਦਿਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ ਹੜ੍ਹਾਂ ਨੂੰ ਕੰਟਰੋਲ ਕਰਕੇ ਸੋਕੇ ਨੂੰ ਕੰਟਰੋਲ ਕੀਤਾ ਜਾ ਸਕਦਾ ਪਰ 19 ਅਗਸਤ ਤੋਂ 30 ਨਵੰਬਰ ਤੱਕ ਜਿਹੜੀ ਬਾਰੋਂ ਕਪਾਹ ਆਉਣੀ ਆ ਉਹਦੇ ਤੇ ਬਿਲਕੁਲ ਟੈਰਫ ਹਟਾ ਦਿੱਤਾ ਗਿਆ ਯਾਨੀ ਕਿ ਨਰਮਾ ਚੁਗਣ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਇਸ ਮੁਲਕ ਦੀ ਨਰਮਕਪਾ ਦੀ ਖੇਤੀ ਕਰਨ ਵਾਲੀ ਕਿਸਾਨੀ ਨੂੰ ਚੁਗਣ ਦਾ ਇਹਨਾਂ ਨੇ ਫੈਸਲਾ ਕੀਤਾ ਅੱਜ ਪੰਜਾਬ ਚ ਦਾਲਾਂ ਦੀ ਖੇਤੀ ਕਿਤੇ ਮਿਲਦੀ ਨਹੀਂ ਹੈ ਪੰਜਾਬ ਵੀ ਆਪਣੀ ਲੋੜ ਦੀ 94% ਦਾਲ ਬਾਹਰੋਂ ਲੈ ਕੇ ਖਾਂਦਾ ਤੇ ਇਸ ਮੁਲਕ ਦੇ ਵਿੱਚ ਪਿਛਲੇ 6 ਸਾਲਾਂ ਦੇ ਵਿੱਚ ਦਾਲਾਂ ਦੀ ਇੰਪੋਰਟ ਪਰイヤー ਲਗਾਤਾਰ ਉਹਦਾ ਗ੍ਰਾਫ ਜਿਹੜਾ ਉੱਪਰ ਨੂੰ ਜਾ ਰਿਹਾ ਹੈਗਾ ਆਪ ਦੇ ਵਿੱਚ ਹਰ ਹਰ ਸਾਲ ਦਾ ਵਰਤਾਰਾ ਬਣਦਾ ਜਾ ਰਿਹਾ ਹੈਗਾ ਜਦੋਂ ਕਿਸਾਨ ਨਾੜ ਨੂੰ ਅੱਗ ਲਾਉਂਦਾ ਉਦੋਂ ਸੈਟੇਲਾਈਟ ਰਾਹੀਂ ਪਤਾ ਲੱਗ ਜਾਂਦਾ ਅੱਜ ਪੰਜਾਬ ਦਾ 150 ਪਿੰਡ ਤੇ ਸਵਾ ਲੱਖ ਏਕੜ ਜ਼ਮੀਨ ਜਿਹੜੀ ਆ ਹੜਾਂ ਦੀ ਮਾਰ ਹਟਾਈ ਹੋਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਸਪੈਸ਼ਲ ਗੁਰਦਾਵਰੀ ਜਿਹੜੀ ਕਰਾਈ ਜਾਊਗੀ ਆਪ ਦੇ ਵਿੱਚ ਹਰ ਹਰ ਸਾਲ ਦਾ ਵਰਤਾਰਾ ਬਣਦਾ ਜਾ ਰਿਹਾ ਹੈਗਾ ਜਦੋਂ ਕਿਸਾਨ ਨਾੜ ਨੂੰ ਅੱਗ ਲਾਉਂਦਾ ਉਦੋਂ ਸੈਟੇਲਾਈਟ ਨਾਲ ਹੀ ਪਤਾ ਲੱਗ ਜਾਂਦਾ ਅੱਜ ਪੰਜਾਬ ਦਾ 150 ਪਿੰਡ ਤੇ ਸਵਾ ਲੱਖ ਏਕੜ ਜ਼ਮੀਨ ਜਿਹੜੀ ਆ ਹੜ੍ਹਾਂ ਦੀ ਮਾਰ ਹਟਾਈ ਹੋਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਸਪੈਸ਼ਲ ਗਰਦਾਵਰੀ ਜਿਹੜੀ ਕਰਾਈ ਜਾਊਗੀ ਜਦੋਂ ਪਿੰਡਾਂ ਦੇ ਪਿੰਡ ਹੀ ਡੁੱਬ ਗਏ ਫਿਰ ਗਰਦਾਵਰੀ ਦੀ ਕੀ ਜ਼ਰੂਰਤ ਆ ਤੇ ਮਜ਼ਾਕ ਕੀਤਾ ਮੁਆਵਜ਼ੇ ਨੂੰ ਖਾਦਾਂ ਦੀ ਜ਼ਰੂਰਤ ਹੁੰਦੀ ਆ ਤਾਂ ਪਹਿਲੀਆਂ ਸਿਰਫ ਪਹਿਲਾਂ ਪ੍ਰਾਈਵੇਟ ਦੁਕਾਨਾਂ ਹੀ ਹੁਣ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਵੀ ਕਿਸਾਨਾਂ ਨੂੰ ਖਾਦ ਦੇ ਨਾਲ ਜਬਰੀ ਜੜੀਆਂ ਚੀਜ਼ਾਂ ਨੇ ਉਹ ਮੜੀਆਂ ਜਾ ਰਹੀਆਂ ਨੇ ਹਰ ਖੇਤਰ ਤੇ ਹਰ ਜਗ੍ਹਾ ਤੇ ਕਿਸਾਨੀ ਦੀ ਲੁੱਟ ਹੋ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਜਗ੍ਹਾ ਨਹੀਂ ਵੰਦੇ ਵਜ਼ਾ ਨਹੀਂ ਵੰਦੇ ਇਹੋ ਜੀ ਕਿਹੜੀ ਜਗ੍ਹਾ ਜਿੱਥੇ ਸਾਡੇ ਸਾਹਮਣੇ ਚੁਣੌਤੀ ਨਹੀਂ ਸਰਕਾਰ ਪੇਸ਼ ਕਰਦੀ ਸਤਕਾਰਯੋਗ ਹਾਜ਼ਰੀਨ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਸ ਮੁਲਕ ਦੀ ਤੇ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ ਇੱਕ ਤੋਂ ਬਾਅਦ ਇੱਕ ਚੁਣੌਤੀ ਅਸੀਂ ਲਗਾਤਾਰ ਸਰ ਕਰ ਰਹੇ ਆ ਭਾਵੇਂ ਉਹ ਕੇਂਦਰ ਸਰਕਾਰ ਨੇ ਸਾਡੇ ਸਾਹਮਣੇ ਤਿੰਨ ਖੇਤੀ ਕਾਨੂੰਨਾਂ ਦੀ ਚੁਣੌਤੀ ਰੱਖੀ ਜਾਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਦੀ ਚੁਣੌਤੀ ਰੱਖੀ ਉਨੂੰ ਸਨਕਾਰ ਕੀਤਾ ਚੁਣੌਤੀ ਦਾ ਔਰ ਸਰਕਾਰ ਨੂੰ ਗੋਡੇ ਟੇਕਣ ਵਾਸਤੇ ਮਜਬੂਰ ਕੀਤਾ ਪਰ ਪਿਛਲੇ ਦਿਨੀ ਇਸ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋਰਾਂ ਨੇ ਲਾਲ ਕਿਲੇ ਤੋਂ ਖੜਕੇ ਕਿਹਾ ਜਦੋਂ ਸੰਯੁਕਤ ਕਿਸਾਨ ਮੋਰਚਾ ਫ੍ਰੀ ਟ੍ਰੇਡ ਐਗਰੀਮੈਂਟ ਦਾ ਵਿਰੋਧ ਕਰ ਰਿਹਾ ਸੀ ਤਾਂ ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੇ ਖਿਲਾਫ ਨਹੀਂ ਜਾਊਂਗਾ ਪਰ 19 ਅਗਸਤ ਤੋਂ 30 ਨਵੰਬਰ ਤੱਕ ਜਿਹੜੀ ਬਾਰੋਂ ਕਪਾਹ ਆਉਣੀ ਆ ਉਹਦੇ ਤੇ ਬਿਲਕੁਲ ਟੈਰਫ ਹਟਾ ਦਿੱਤਾ ਗਿਆ ਯਾਨੀ ਕਿ ਨਰਮਾ ਚੁਗਣ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਇਸ ਮੁਲਕ ਦੀ ਨਰਮਾ ਕਪਾਹ ਦੀ ਖੇਤੀ ਕਰਨ ਵਾਲੀ ਕਿਸਾਨੀ ਨੂੰ ਚੁਗਣਦਾ ਇਹਨਾਂ ਨੇ ਫੈਸਲਾ ਕੀਤਾ ਪੰਜਾਬ ਦੀ ਤੇ ਇਸ ਮੁਲਕ ਦੀ ਖੇਤੀ ਨੂੰ ਉਹਦਾ ਅੰਗ ਅੰਗ ਕਟਿਆ ਜਾ ਰਿਹਾ ਇਸ ਮੁਲਕ ਚ ਕਦੇ ਵੀ ਇਸ ਮੁਲਕ ਦੀਆਂ ਲੋੜਾਂ ਮੁਤਾਬਕ ਖੇਤੀ ਨੀਤੀ ਨਾ ਬਣ ਕਰਕੇ ਇਹਨੂੰ ਟੋਟੀਆਂ ਦੇ ਵਿੱਚ ਖਤਮ ਕੀਤਾ ਜਾ ਰਿਹਾ ਅੱਜ ਬ੍ਰਾਜ਼ੀਲ ਦੇ ਵਿੱਚੋਂ ਸਵਾ ਮਿਲੀਅਨ ਬਿਲੀਅਨ ਡਾਲਰ ਦੀ ਜਿਹੜੀ ਖੰਡਾ ਉਹ ਇਸ ਮੁਲਕ ਚ ਆ ਰਹੀ ਆ ਪਰ ਸਾਡੀਆਂ ਸਹਿਕਾਰੀ ਸ਼ੂਗਰ ਮਿੱਲਾਂ ਉਹ ਫਰੀਦਕੋਟ ਦੀ ਸ਼ੂਗਰ ਮੇਲਾ ਉਹ ਜੀਰੇ ਦੀ ਆ ਜਗਰਾਉਂ ਦੀ ਆ ਬੜਹਾਡੇ ਦੀ ਆ ਰਖੜੇ ਦੀ ਆ ਸ਼ੇਰੋਂ ਦੀ ਆ ਉਹ ਸਾਰੀਆਂ ਬੰਦ ਕਰਤੀਆਂ ਤੇ ਬਾਕੀ ਜਿੱਥੇ ਜਿੱਥੇ ਗੰਨੇ ਦੀ ਖੇਤੀ ਆ ਕਿਸਾਨਾਂ ਨੂੰ ਸਮੇਂ ਤੇ ਪੈਸੇ ਨਹੀਂ ਦਿੱਤੇ ਜਾਂਦੇ ਪਰ ਬ੍ਰਾਜ਼ੀਲ ਦੀ ਖੰਡ ਇੱਥੇ ਮਹਂਗਾਈ ਜਾ ਰਹੀ ਆ ਕਿ ਬ੍ਰਾਜ਼ੀਲ ਦੀ ਖੰਡ ਜਾਦਾ ਚੰਗੀ ਆ ਇਸ ਮੁਲਕ ਦੇ ਵਿੱਚ ਸਾਨੂੰ ਸੂਰਜਮੁਖੀ ਤੇ ਤੇ ਹੋਰ ਤੇਲ ਬੀਜਾਂ ਤੇ ਐਮਐਸਪੀ ਨਹੀਂ ਦਿੱਤੀ ਜਾਂਦੀ ਖਰੀਦ ਦੀ ਗਰੰਟੀ ਨਹੀਂ ਹੈ ਪਰ ਲਗਾਤਾਰ ਬਾਰੋਂ ਜਿਹੜੇ ਆ ਖਰਾਕੀ ਤੇਲ ਮੰਗਾਏ ਜਾ ਰਹੇ ਆ 2006 ਦੇ ਵਿੱਚ ਇਸ ਮੁਲਕ ਦੇ ਵਿੱਚ 2.2 ਬਿਲੀਅਨ ਡਾਲਰ ਦਾ ਖਰਾਕੀ ਤੇਲ ਆਇਆ ਤੇ ਪਿਛਲੇ ਸਾਲ ਉਹ 1.5 ਬਿਲੀਅਨ ਡਾਲਰ ਦਾ ਹੋ ਗਿਆ ਲਗਾਤਾਰ ਬਾਹਰੋਂ ਖਰਾਕੀ ਤੇਲ ਜਿਹੜੇ ਆ ਰਹੇ ਆ ਦਾਲਾਂ ਅੱਜ ਪੰਜਾਬ 'ਚ ਦਾਲਾਂ ਦੀ ਖੇਤੀ ਕਿਤੇ ਮਿਲਦੀ ਨਹੀਂ ਹੈ ਪੰਜਾਬ ਵੀ ਆਪਣੀ ਲੋੜ ਦੀ 94% ਦਾਲ ਬਾਹਰੋਂ ਲੈ ਕੇ ਖਾਂਦਾ ਤੇ ਇਸ ਮੁਲਕ ਦੇ ਵਿੱਚ ਪਿਛਲੇ 6 ਸਾਲਾਂ ਦੇ ਵਿੱਚ ਦਾਲਾਂ ਦੀ ਇੰਪੋਰਟ ਪਰイヤー ਲਗਾਤਾਰ ਉਹਦਾ ਗ੍ਰਾਫ ਜਿਹੜਾ ਉੱਪਰ ਨੂੰ ਜਾ ਰਿਹਾ ਹੈਗਾ 2018 ਦੇ ਵਿੱਚ 2.35 ਮਿਲੀਅਨ ਮੀਟਰਕ ਟਨ ਦਾਲ ਆਈ ਸੀ ਤੇ ਪਿਛਲੇ ਸਾਲ ਲਗਭਗ ਪੌਣੇ 5 ਮਿਲੀਅਨ ਮੀਟਰਕ ਟਨ ਦਾਲ ਜਿਹੜੀ ਆ ਬਾਰੋਂ ਮਹਿੰਗਾਈ ਗਈ ਆ ਤੇ ਹੁਣ ਕਪਾਹ ਬਾਰੋਂ ਆਉਣੀ ਆ ਤੇ ਇਹ ਗੱਲ ਇੱਥੇ ਨਹੀਂ ਰੁਕਣੀ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹੁੰਦਾ ਅਮਰੀਕਾ ਸਾਡੇ ਦੇ ਨਾਲ ਉਹਦੇ ਵਿੱਚ ਕਣਕ ਵੀ ਬਾਰੋਂ ਇੱਥੇ ਲਿਆ ਕੇ ਸਸਤੀ ਸਿੱਟਣਾ ਚਾਹੁੰਦੇ ਆ ਦੁੱਧ ਵੀ ਸਸਤਾ ਲਿਆ ਕੇ ਸਿੱਟਣਾ ਚਾਹੁੰਦੇ ਆ ਫਿਰ ਇਸ ਮੁਲਕ ਦੇਆਂ ਸਰਕਾਰਾਂ ਉਹਨਾਂ ਸਾਮਰਾਜੀ ਮੁਲਕਾਂ ਦੇ ਅਧੀਨ ਤੇ ਕਾਰਪੋਰੇਟ ਦੇ ਹਿੱਤਾਂ ਦੇ ਲਈ ਸਾਡੇ ਇਸ ਮੁਲਕ ਦੇ ਕਿਸਾਨਾਂ ਨੂੰ ਇਸ ਮੁਲਕ ਦੀ ਖੇਤੀ ਨੂੰ ਲਗਾਤਾਰ ਜਿਹੜੀ ਹੈਗੀ ਆ ਬਰਬਾਦ ਕਰ ਰਹੀ ਹੈਗੀ ਆ ਇਸ ਕਰਕੇ ਇਸ ਮੁਲਕ ਦੀ ਕਿਸਾਨ ਲਹਿਰ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ ਸਾਨੂੰ ਇਸ ਜਿੱਤ ਤੋਂ ਉਤਸ਼ਾਹ ਲੈ ਕੇ ਜਿਹੜਾ ਵਿਦੇਸ਼ੀ ਕਾਰਪੋਰੇਟ ਸਸਤਾ ਅਨਾਜ ਇੱਧਰ ਸਿੱਟਣਾ ਚਾਹੁੰਦਾ ਸਾਨੂੰ ਖਤਮ ਕਰਨਾ ਚਾਹੁੰਦਾ ਉਹਦੇ ਖਿਲਾਫ ਮੁਲਕ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਗਵਾਈ ਚ ਵੱਡੇ ਅੰਦੋਲਨ ਵਿੱਢਣ ਦੀ ਜਿਹੜੀ ਹੈਗੀ ਆ ਜ਼ਰੂਰਤ ਆ ਇੱਥੇ ਹੀ ਚੁਣੌਤੀਆਂ ਰੁਕੀਆਂ ਨਹੀਂ ਪੰਜਾਬ ਦੇ ਵਿੱਚ ਹਰ ਹਰ ਸਾਲ ਦਾ ਵਰਤਾਰਾ ਬਣਦਾ ਜਾ ਰਿਹਾ ਹੈਗਾ ਜਦੋਂ ਕਿਸਾਨ ਨਾੜ ਨੂੰ ਅੱਗ ਲਾਉਂਦਾ ਉਦੋਂ ਸੈਟੇਲਾਈਟ ਰਾਹੀਂ ਪਤਾ ਲੱਗ ਜਾਂਦਾ ਅੱਜ ਪੰਜਾਬ ਦਾ 150 ਪਿੰਡ ਤੇ ਸਵਾ ਲੱਖ ਏਕੜ ਜ਼ਮੀਨ ਜਿਹੜੀ ਆ ਹੜਾਂ ਦੀ ਮਾਰ ਹਟਾਈ ਹੋਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਸਪੈਸ਼ਲ ਗਰਦਾਵਰੀ ਜਿਹੜੀ ਕਰਾਈ ਜਾਊਗੀ ਜਦੋਂ ਪਿੰਡਾਂ ਦੇ ਪਿੰਡ ਹੀ ਡੁੱਬ ਗਏ ਫਿਰ ਗਰਦਾਵਰੀ ਦੀ ਕੀ ਜ਼ਰੂਰਤ ਆ ਤੇ ਮਜ਼ਾਕ ਕੀਤਾ ਮੁਆਵਜ਼ੇ ਦੇ ਨਾਂ ਤੇ ਕਣਕਾਂ ਜਿਹੜੀਆਂ ਸਾਡੀਆਂ ਗੜਿਆਂ ਦੇ ਨਾਲ ਮਾਰੀਆਂ ਗਈਆਂ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ ਜਿਹੜਾ ਬੱਕਰੇ ਤੇ ਮੁਰਗੀ ਦੇ ਮੁਆਵਜ਼ਾ ਦਾ ਐਲਾਨ ਕਰਦਾ ਸੀ ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ ਪਰ ਇੱਥੇ ਹੜਾਂ ਦਾ ਇਲਾਜ ਨਹੀਂ ਕੀਤਾ ਜਾ ਸਕਿਆ ਹਰ ਤੇ ਸੋਕਾ ਕੁਦਰਤ ਦੀ ਆਫਤ ਨਹੀਂ ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ ਹੜ੍ਹਾਂ ਨੂੰ ਕੰਟਰੋਲ ਕਰਕੇ ਸੋਕੇ ਨੂੰ ਕੰਟਰੋਲ ਕੀਤਾ ਜਾ ਸਕਦਾ ਪਰ ਇੱਥੇ ਨਾ ਨਹਿਰੀ ਢਾਂਚੇ ਨੂੰ ਵਿਕਸਿਤ ਕੀਤਾ ਜਾ ਰਿਹਾ ਹੈਗਾ ਤੇ ਨਾ ਹੀ ਹੜ੍ਹਾਂ ਦੀ ਰੋਕத் ਥਾਮ ਲਈ ਸਰਕਾਰ ਕੋਈ ਪ੍ਰਬੰਧ ਜਿਹੜਾ ਕਰਨਾ ਚਾਹੁੰਦੀ ਆ ਤੇ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਜਿਹਨੂੰ ਕਹਿੰਦੇ ਰੱਬ ਦੇ ਆਸਰੇ ਜਿਹੜਾ ਛੱਡਿਆ ਜਾ ਰਿਹਾ ਹੈਗਾ ਤੇ ਲੋਕ ਹੀ ਲੋਕਾਂ ਦੀ ਬਾਖ ਫੜਦੇ ਆ ਸਰਕਾਰ ਅੱਜ ਸਾਰੇ ਮਾਮਲਿਆਂ 'ਚ ਲਗਾਤਾਰ ਜਿਹੜੀ ਆ ਉਹ ਭੱਜ ਰਹੀ ਹੈਗੀ ਆ ਇੱਥੇ ਹੀ ਚੁਣੌਤੀ ਨਹੀਂ ਅਗਲੀ ਚੁਣੌਤੀ ਇਹ ਆ ਕਿ ਸਾਡੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਭਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਹੁਣ ਬਿਜਲੀ ਜਿਹੜੀ ਆ ਉਹਨੂੰ ਵੀ ਪ੍ਰੀਪੇਡ ਕਰਨਾ ਚਾਹੁੰਦੇ ਹੈਗੇ ਆ ਜਿਹੜੇ ਕਿਸਾਨ ਦੀ ਫਸਲ 6 ਮਹੀਨੇ ਆਉਂਦੀ ਆ ਸਾਡੇ ਪਿੰਡਾਂ ਦੇ ਮਜ਼ਦੂਰ ਜਿਹੜੇ ਵੱਡੀ ਪੱਧਰ ਤੇ ਬੇਰੁਜ਼ਗਾਰੀ ਦਾ ਸ਼ਿਕਾਰ ਆ ਉਹ ਚਿੱਪ ਵਾਲੇ ਪ੍ਰੀਪੇਡ ਮੀਟਰ ਨਹੀਂ ਲਵਾ ਸਕਦੇਗੇ ਇਹ ਆਮ ਲੋਕਾਂ ਨੇ ਜਿਹੜਾ ਜ਼ਿੰਦਗੀ ਚ ਚਾਨਣ ਵਾਸਤੇ ਜਾਂ ਗਰਮੀ ਚ ਪੱਖਾ ਚਲਾਉਣ ਵਾਸਤੇ ਬਿਜਲੀ ਵਰਤਨੀ ਆ ਉਹਨਾਂ ਨੂੰ ਹਨੇਰੇ ਚ ਸਿੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਇਸ ਕਰਕੇ ਪੰਜਾਬ ਸਰਕਾਰ ਨੂੰ ਇਹਦਾ ਟਕਮਾ ਵਿਰੋਧ ਕਰਨਾ ਚਾਹੀਦਾ ਤੇ ਸੰਯੁਕਤ ਕਿਸਾਨ ਮੋਰਚਾ ਮੰਗ ਕਰਦਾ ਦੀ ਪੂਰੇ ਮੁਲਕ ਚ ਅਸੀਂ ਵਿਰੋਧ ਕਰਦੇ ਆ ਕਿ ਸਮਾਰਟ ਮੀਟਰ ਜਿਹੜੇ ਪ੍ਰੀਪੇਡ ਮੀਟਰ ਆ ਇਹ ਬਿਲਕੁਲ ਨਹੀਂ ਲੱਗਣੇ ਚਾਹੀਦੇ ਸਰਕਾਰਾਂ ਨੂੰ ਇਸ ਲੋਕ ਵਿਰੋਧੀ ਫੈਸਲਾ ਜਿਹੜਾ ਹੈਗਾ ਉਹ ਵਾਪਸ ਲੈਣਾ ਚਾਹੀਦਾ ਆਖਰੀ ਗੱਲ ਕਿਉਂਕਿ ਮੇਰਾ ਸਮਾਂ ਹੋ ਗਿਆ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਿਸਾਨਾਂ ਨੇ ਆਲੂਆਂ ਦੀ ਅੱਗੇ ਬਜਾਈ ਕਰਨੀਆਂ ਜਾ ਹੋਰ ਕੰਮ ਜਦੋਂ ਫਸਲਾਂ ਦੀ ਬਿਜਾਈ ਵਾਸਤੇ ਉਹਨਾਂ ਨੂੰ ਖਾਦਾਂ ਦੀ ਜ਼ਰੂਰਤ ਹੁੰਦੀ ਆ ਤਾਂ ਪਹਿਲੀਆਂ ਸਿਰਫ ਪਹਿਲਾਂ ਪ੍ਰਾਈਵੇਟ ਦੁਕਾਨਾਂ ਹੀ ਹੁਣ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਵੀ ਕਿਸਾਨਾਂ ਨੂੰ ਖਾਦ ਦੇ ਨਾਲ ਜਬਰੀ ਜੜੀਆਂ ਚੀਜ਼ਾਂ ਨੇ ਉਹ ਮੜੀਆਂ ਜਾ ਰੀਆਂ ਨੇ ਖਾਦ ਦੇ ਨਾਲ ਆ ਲੈ ਲੋ ਆ ਲੈ ਲੋ ਕਈ ਥਾਵਾਂ ਤੇ ਤਾਂ ਆਏ ਆ ਕਿ ਪਸ਼ੂਆਂ ਦੀ ਫੀਡ ਤੱਕ ਦਿੱਤੀ ਜਾਂਦੀ ਹੈਗੀ ਆ ਜਿਹੜੇ ਕਿਸਾਨ ਨੇ ਪਸ਼ੂ ਨਹੀਂ ਰੱਖੇ ਉਹਨੇ ਪਸ਼ੂਆਂ ਦੀ ਫੀਡ ਦਾ ਕਰਨਾ ਕੀਆ ਹਰ ਖੇਤਰ ਤੇ ਹਰ ਜਗ੍ਹਾ ਤੇ ਕਿਸਾਨੀ ਦੀ ਲੁੱਟ ਹੋ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਜਗ੍ਹਾ ਨਹੀਂ ਵੰਦੇ ਵਜ਼ਾ ਨਹੀਂ ਵੰਦੇ ਇਹੋ ਜੀ ਕਿਹੜੀ ਜਗ੍ਹਾ ਜਿੱਥੇ ਸਾਡੇ ਸਾਹਮਣੇ ਚੁਣੌਤੀ ਨਹੀਂ ਸਰਕਾਰ ਪੇਸ਼ ਕਰਦੀ ਤੇ ਇਹੋ ਜੀ ਕਿਹੜੀ ਜਗ੍ਹਾ ਜਿੱਥੇ ਸਾਨੂੰ ਲੜੇ ਤੋਂ ਬਿਨਾ ਹੱਕ ਜਿਹੜਾ ਹੈਗਾ ਮਿਲਦਾ ਹੋਵੇ ਇਨੀਆਂ ਬੇਨਤੀਆਂ ਦੇ ਨਾਲ ਕਿਹਨਾਂ ਚੁਣੌਤੀਆਂ ਨੂੰ ਖੜੇ ਮੱਥੇ ਸਤਿਕਾਰ ਕਰਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ